ਨਿਤ ਮੰਚ ਪਿਆਰੇ ਪੱਤਰਕਾਰ ਬੰਦੂਓ ਸੋ ਮੇਰੇ ਲਈ ਤੇ ਅੱਜ ਦੀਵਾਲੀ ਦਾ ਦਿਨ ਹੈ ਕਿ ਇੱਕ ਲੰਬੀ ਮਿਹਨਤ ਜਿਹੜੀ ਹੈ ਉਹ ਵਾਏ ਗੁਰੂ ਜੀ ਦੀ ਮੇਰ ਨਾਲ ਪਰਮਾਤਮਾ ਦੀ ਮੇਰ ਦੇ ਨਾਲ ਮੇਰੀ ਪੂਰੀ ਹੋਈ ਹੈ ਮੇਰਾ ਸੁਪਨਾ ਪੂਰਾ ਹੋਇਆ ਹੈ ਜਿਹੜਾ ਕਿ ਮੇਰਾ ਨਾਰਾ ਹੈ ਕਿ ਵਿਕਸਿਤ ਅਮਰitsar ਤੇ ਵਿਕਸਿਤ ਭਾਰਤ ਇਹ ਮੇਰਾ ਨਾਰਾ ਰਿਹਾ ਜਦੋਂ ਮੈਂ ਬੇਅਰ ਵੀ ਰਿਹਾ ਤਦ ਵੀ ਜਦੋਂ ਮੈਂ ਐਮਪੀ ਵੀ ਰਿਹਾ ਤਦ ਵੀ ਜੀ ਅੱਜ ਵੀ ਹੈ ਸੋ ਅੰਮ੍ਰਿਤਸਰ ਫਿਰੋਜ਼ਪੁਰ ਰੇਲਵੇ ਲਿੰਕ ਮੈਂ ਬਹੁਤ ਧੰਨਵਾਦੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸਾਡੇ ਰੇਲਵੇ ਮਨਿਸਟਰ ਅਸ਼ੁਨੀ ਵੈਸ਼ਨਵ ਜੀ ਦਾ ਸਾਡੇ ਰੇਲਵੇ ਰਾਜ ਮੰਤਰੀ ਮੇਰੇ ਛੋਟੇ ਭਾਈ ਰਵਨੀਤ ਬਿੱਟੂ ਜੀ ਦਾ ਜਿਨ੍ਹਾਂ ਦਾ ਇਹ ਵਿਸ਼ੇਸ਼ ਯੋਗਦਾਨ ਹੈ ਬਿੱਟੂ ਜੀ ਦਾ ਵਿਸ਼ੇਸ਼ ਯੋਗਦਾਨ ਹੈ ਕਿਉਂਕਿ ਇਹ ਮੰਗ ਫਿਰ ਮੈਂ ਬਿੱਟੂ ਜੀ ਨੂੰ ਅੱਗੇ ਵੀ ਰੱਖੀ ਸੀ ਤੇ ਜੈਨ ਸਾਹਿਬ ਆ ਜਾਓ ਵਪਾਰ ਮੰਡਲ ਦੇ ਸਾਡੇ ਜਨਰਲ ਸੈਕਟਰੀ ਜੈਨ ਸਾਹਿਬ ਵੀ ਆਏ ਨੇ ਅਮਰਤ ਲਾਲ ਜੀ ਦੇ بیٹے ਸਵਰਗੀ ਅਮਰਤ ਲਾਲ ਜੀ ਦੇ بیٹے ਸੋ ਇਹਦੇ ਇਤਿਹਾਸ ਵਿੱਚ ਮੈਂ ਬਿੱਟੂ ਜੀ ਦਾ ਵੀ ਬਹੁਤ ਧੰਨਵਾਦੀ ਹਾਂ ਨਿੱਜੀ ਤੌਰ ਤੇ ਇਦੇ ਇਤਿਹਾਸ ਵਿੱਚ ਮੈਂ ਜਾਵਾਂਗਾ ਕਿ ਮੇਰੇ ਵੱਡੇ ਭਾਈ ਸਵਰਗੀ ਅੰਮ੍ਰਿਤ ਲਾਲ ਜੈਨ ਜੀ ਔਰ ਸਾਡੇ ਪ੍ਰੇਰਨਾ ਸਰੋਤ ਮੇਰੇ ਫਾਦਰਲੀ ਫਿਗਰ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਚਰਲਾਲ শেਠ ਜੀ ਜਦੋਂ ਮੈਂ 2016 ਜੇ ਪ੍ਰਧਾਨ ਮੰਤਰੀ ਜੀ ਨੇ ਮੇਰੀ ਪਾਰਟੀ ਨੇ ਗੁਰੂ ਨਗਰੀ ਦੇ ਪਿਆਰ ਨੇ ਮੈਨੂੰ ਮੈਂਬਰ ਪਾਰਲੀਮੈਂਟ ਰਾਜ ਸਭਾ ਬਣਾਇਆ ਤੇ ਮੈਨੂੰ ਵਧਾਈ ਦੇਣ ਜਦੋਂ ਅਮਰਤ ਲਾਲ ਜੈਨ ਜੀ ਤੇ ਸੀਟ ਸਾਹਿਬ ਆਏ ਤੇ ਨਾਲ ਤੇ ਦਿੱਤੀ ਵਧਾਈ ਨਾਲ ਮੇਰੀ ਡਿਊਟੀ ਲਾਤੀ ਮੈਨੂੰ ਲੱਗਾ ਐਡਾ ਕੋ ਕਾਗਜ਼ਾ ਦਾ ਬੰਡਲ ਸੀ ਸੀਟ ਸਾਹਿਬ ਉਹ ਨਾਲ ਫਾਈਲ ਇਹਨਾਂ ਨੇ ਮੇਰੇ ਹਵਾਲੇ ਕੀਤੀ ਕਿਸੀ ਸੰਘਰਸ਼ ਕੀਤਾ ਪਰ ਕੰਮ ਨਹੀਂ ਹੋ ਪਾਇਆ ਤੇ ਉਹਨੂੰ ਮਲਿਕ ਸਾਹਿਬ ਤੁਸੀਂ ਇਹਦੇ ਸੰਘਰਸ਼ ਕਰਨਾ ਤੁਸੀਂ ਸਾਡੇ ਕਰਦੇ ਹੋ ਤੇ ਮੈਂ ਵਾਦਾ ਕੀਤਾ ਉਸ ਵੇਲੇ ਸਵਰਗੀ ਜੈਨ ਜੀ ਨਾਲ ਜੋ ਪਿਆਰਾਲਾਲ ਜੀ ਨਾਲ ਸੇਠ ਸਾਹਿਬ ਨਾਲ ਕਿ ਮੈਂ ਨੇਪੜੇ ਜਾਣਾ ਦਾ ਪੂਰਾ ਪ੍ਰਯਾਸ ਕਰਾਂਗਾ ਸੋ ਇਹ ਬਹੁਤ ਵੱਡਾ ਸਾਡਾ ਜ਼ਖਮ ਸੀ ਜਿਹਦਾ ਉਪਚਾਰ ਜਿਹੜਾ ਉਹ ਮੋਦੀ ਜੀ ਦੀ ਸਰਕਾਰ ਨੇ ਕੀਤਾ ਹੈ ਪ੍ਰਧਾਨ ਮੰਤਰੀ ਜੀ ਦੀ 2013 ਦੇ ਵਿੱਚ ਉਸ ਸਮੇਂ ਦੇ ਰੇਲਵੇ ਮਨਿਸਟਰ ਪਵਨ ਬਾਂਸਲ ਜੀ ਨੇ ਇਹ ਇਸ਼ੂ ਚੁੱਕਿਆ ਸੀ ਕਾਂਗਰਸ ਦੇ ਸੀਗੇ ਪਵਨ ਬਾਸਲ ਜੀ ਪਰ ਇਸ ਸਿਸੂ ਤੇ ਕੰਮ ਨਹੀਂ ਕੀਤਾ ਕੋਈ ਵੀ ਕੇਵਲ ਖਬਰਾਂ ਦੀ ਜਬਾਤਾ ਅੰਮ੍ਰਿਤਸਰ ਰੇਲ ਫਲੋਜ਼ਪੁਰ ਰੇਲਵੇ ਲਿੰਕ ਇਹ ਮੈਂ ਸਮਝਦਾ ਪੰਜਾਬ ਦਾ ਅੰਮ੍ਰਿਤਸਰ ਦਾ ਵਿਕਾਸ ਦਾ ਸੁਨਹਿਰਾ ਦਰਵਾਜਾ ਹੈ ਸੁਨਹਿਰਾ ਦਰਵਾਜਾ ਹੈ ਕਿ ਇਹਦੇ ਨਾਲ ਇਹ ਰੇਲਵੇ ਲਿੰਕ ਵੈਸੇ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਜਦੋਂ ਪਾਰਟੀਸ਼ਨ ਬੈਲ ਸਾਹਿਬ ਹੋਈ ਸੀ ਦ ਪਾਰਟੀਸ਼ਨ ਤੋਂ ਪਹਿਲੇ ਸਾਰੇ ਪੱਤਰਕਾਰ ਬੰਦੂਆਂ ਨੂੰ ਮੈਂ ਕਲੈਕਟਿਵਲੀ ਜਾਣਕਾਰੀ ਦਿਆਂਗਾ ਇਹ ਰੇਲਵੇ ਲਿੰਕ ਚੱਲਿਆ ਕਰਦਾ ਸੀ ਅਮਰਸਰ ਤੋਂ ਫਿਰੋਜ਼ਪੁਰ ਦੀ ਰੇਲ ਚਲਦੀ ਸੀ ਪਰ ਪਾਰਟੀਸ਼ਨ ਤੋਂ ਬਾਅਦ ਜਿਹੜਾ ਇੱਕ ਵਿੱਚੋਂ ਹਿੱਸਾ ਜਿਹੜਾ ਕਸੂਰ ਹੀ ਚਲਾ ਗਿਆ ਜਿਹੜਾ ਪਾਕਿਸਤਾਨ ਇਸੇ ਰੇਲਵੇ ਲਿੰਕ ਬੰਦ ਹੋ ਗਿਆ ਸੋ 70 ਸਾਲ ਤੋਂ ਇਹਦੇ ਬਾਰੇ ਕਿਸੇ ਨੇ ਨਹੀਂ ਸੋਚਿਆ ਪੁਰਾਣੀ ਕਾਂਗਰਸ ਦੇ ਰਾਜ ਦੇ ਵਿੱਚ ਸੋ ਉਸ ਤੋਂ ਬਾਅਦ ਕਿਉਂਕਿ ਇਹ ਬੜਾ ਮਹੱਤਵਪੂਰਨ ਰੇਲਵੇ ਲਿੰਕ ਹੈ ਜੀ ਜਿੱਥੇ ਏ ਮਾਲਵੇ ਨੂੰ ਤੇ ਮਾਝੇ ਨੂੰ ਮਾਝਾ ਜਿੱਥੇ ਅਸੀਂ ਰਹਨੇ ਆ ਤੇ ਮਾਲਵਾ ਫਿਰੋਜ਼ਪੁਰ ਨੂੰ ਜੋੜਦਾ ਬਠਿੰਡਾ ਉੱਥੇ ਇਹ 6 ਸਟੇਟਾਂ ਨੂੰ ਜੋੜਦਾ ਹੈ ਜੀ ਜਿਹਦੇ ਕਿ ਪੰਜਾਬ ਜੰਮੂ ਕਸ਼ਮੀਰ ਕਿਉਂਕਿ ਪਠਾਨਗੋਟ ਤੇ ਜੰਮੂ ਕਸ਼ਮੀਰ ਤੇ ਹਿਮਾਚਲ ਆ ਕੇ ਮਿਲਦੇ ਨੇ ਪੰਜਾਬ ਦੇ ਨਾਲ ਹਿਮਾਚਲ ਪ੍ਰਦੇਸ਼ ਅਰ ਸਭ ਤੋਂ ਵੱਡੀ ਗੱਲ ਗੁਜਰਾਤ ਜਿੱਥੇ ਕਿ ਪੋਰਟਸ ਨੇ ਸਾਰੀਆਂ ਕਾਂਡਲਾ ਪੋਰਟ ਜਿੱਥੋਂ ਕੇ ਸਮੁੰਦਰੀ ਘਾਸ ਚੱਲੇ ਰੇ ਰਾਜਸਥਾਨ ਔਰ ਜਿਹੜੀ ਸਾਡੀ ਬਿਜ਼ਨਸ ਕੈਪੀਟਲ ਆ ਵਪਾਰਿਕ ਰਾਜਧਾਨੀ ਹੈ ਮੁੰਬਈ ਉਹਦੇ ਨਾਲ ਹੈ ਰੇਲਵੇ ਲਿੰਕ ਜਿਹੜਾ ਹੈ ਉਹ 6 ਸਟੇਟਾਂ ਨੂੰ ਜੋੜੇਗਾ ਤੇ ਲਾਭ ਕੀ ਹੋਏਗਾ ਜੀ ਇਹਦਾ ਲਾਭ ਇਹ ਹੋਏਗਾ ਇਹਦਾ ਕਿ ਜਿੱਥੇ ਅੱਜ ਸਾਡੇ ਕੋਲ ਅੰਮ੍ਰਿਤਸਰ ਬਿਆਸ ਪਾਣੀਪਤ ਦਿੱਲੀ ਰੇਲਵੇ ਲਿੰਕ ਹੀ ਹੈ ਉਹ ਇੰਨਾ ਕੰਜੈਸਟਡ ਹੋ ਚੁੱਕਿਆ ਕਿ ਜਦੋਂ ਵੀ ਕੋਈ ਨਵੀਂ ਰੇਲ ਗੱਡੀ ਹੁਣ ਬੰਦੇ ਭਾਰਤ ਵੀ ਮੰਗੀ ਮਿਲੀ ਪਰ ਇਹ ਹੀ ਸਮੱਸਿਆ ਆਉਂਦੀ ਸੀ ਕਿ ਅੱਗੇ ਇੰਨਾ ਟ੍ਰੈਫਿਕ ਐਸ ਰੇਲ ਰੇ ਤੇ ਕਿੱਦਾਂ ਗੱਡੀਆਂ ਦਈਏ ਪਰ ਇਹ ਜਿਹੜਾ ਨਵਾਂ ਰੇਲਵੇ ਲਿੰਕ ਅਮਰitsar ਫਿਰੋਜ਼ਪੁਰ ਬਟਿੰਡਾ ਉਸ ਤੋਂ ਬਾਅਦ ਰਾਜਸਥਾਨ ਉਸ ਤੋਂ ਬਾਅਦ ਗੁਜਰਾਤ ਉਸ ਤੋਂ ਬਾਅਦ ਮਹਾਰਾਸ਼ਟਰ ਦਾ ਬਣੇਗਾ ਇਹਦੇ ਨਾਲ ਸਾਨੂੰ ਇੱਕ ਹੋਰ ਕਨੈਕਟੀਵਿਟੀ ਮਿਲੇਗੀ ਜਿਹਦੇ ਨਾਲ ਜਿੱਥੇ ਨਵੀਆਂ ਪੈਸੇਂਜਰ ਟ੍ਰੇਨ ਚੱਲਣਗੀਆਂ ਲੋਕਾਂ ਨੂੰ ਸਹੂਦਾ ਹੋਏਗੀ ਯਾਤਰੀਆਂ ਨੂੰ ਉੱਥੇ ਹੀ ਮਾਲ ਗੱਡੀਆਂ ਵੀ ਚੱਲਣਗੀਆਂ ਜਿਹੜੀ ਕਿ ਵਪਾਰੀਆਂ ਨੂੰ ਲਾਭ ਹੋਏਗਾ ਮਾਲ ਲਜਾਣ ਦੇ ਲਈ ਉੱਥੇ ਹੀ ਕਿਉਂਕਿ ਇਹ ਬਾਰਡਰ ਬੈਲਟ ਹੈ ਜੀ ਸਾਡੀ ਇਹ ਤੁਸੀਂ ਦੇਖ ਲਓ ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ ਗੁਰਦਾਸਪੁਰ ਉਸ ਤੋਂ ਬਾਅਦ ਜੰਮੂ ਕਸ਼ਮੀਰ ਇਹ ਬਾਰਡਰ ਬੈਲਟ ਹੈ ਤੇ ਸੈਨਾ ਬਹੁਤ ਵੱਡੀ ਸੰਗੇਜ ਭਾਰਤੀ ਸੈਨਾ ਜਿਹੜੀ ਹੈ ਉਹ ਡਿਊਟੀ ਕਰਦੀ ਹੈ ਤੇ ਇਹ ਰੇਲਵੇ ਲਿੰਕ ਬਣਨ ਨਾਲ ਜਿੱਤੇ ਦੇਸ਼ ਦੀ ਸੁਰੱਖਿਆ ਨੂੰ ਵੀ ਲਾਭ ਹੋਏਗਾ ਕਿ ਇਹ ਸੇਨਾ ਨੂੰ ਆਵਾਜਾਈ ਲਈ ਇੱਕ ਨਵਾਂ ਰੂਟ ਮਿਲੇਗਾ ਜਿਹੜਾ ਹਥਿਆਰ ਆਂਦੇ ਨੇ ਜਾਂ ਜਿਹੜਾ ਸੇਨਾ ਦਾ ਸਾਮਾਨ ਆਂਦਾ ਉਹਦੇ ਲਈ ਇੱਕ ਨਵਾਂ ਰੂਟ ਬਣੇਗਾ ਸੋ ਇਸ ਤਰ੍ਹਾਂ ਹੈ ਸੁਨਹਿਰਾ ਦਰਵਾਜਾ ਵਪਾਰੀਆਂ ਲਈ ਵੀ ਲੋਕਾਂ ਲਈ ਵੀ ਸੇਨਾ ਲਈ ਵੀ ਸਭ ਦੇ ਲਈ سو اج موڈی صاحب اور, ویشنف صاحب, اور بٹو صاحب نے یہ سا سپنا سکار کرتا پر بہت منو لڑنا پیا دو ہزار سولہمینٹ جی اٹھائی اس ریلوے لنک دی کانگریس کے ویلے بانسل صاحب نے صرف کوشنا کی تھی نمائندے سی انہوں نے کام کوئی نہیں اے ریلوے لنک دتا جائے پر میں بہت دنواد ہوں مودعب کا ਔਰ ਸਵਰਗੀ अरुण ਜੇਤਲੀ ਜੀ ਦਾ ਕਿ ਜਿਨ੍ਹਾਂ ਨੇ ਤੁਰੰਤ ਇਹਦੇ ਉਤੇ ਕਾਰਵਾਈ ਕਰਦੇ ਸੁਰੇਸ਼ ਪ੍ਰਭੂ ਜੀ ਵੀ ਆਏ ਉਸ ਤੋਂ ਬਾਅਦ ਮੈਂ ਆਪਣਾ ਮਿਲਿਆ ਪਿਊਸ਼ ਗੋਇਲ ਜੀ ਰੇਲਵੇ ਮੰਤਰੀ ਬਣੇ ਅਸ਼wini ਵੈਸ਼ਨਵ ਜੀ ਬਣੇ ਬਿੱਟੂ ਜੀ ਬਣੇ ਤੇ ਉਹਦੇ ਮੁਸ਼ਕਲ ਕੀ ਆਈ ਕਿ ਮੇਰੇ ਕਹਿੰਦੇ ਮੋਦੀ ਸਾਹਿਬ ਤੇ ਜੇਤਲੀ ਸਾਹਿਬ ਨੇ ਤੇ ਉਸੇ ਲੈ ਖਾਸ ਕਰ ਬਜਟ ਜਿਹੜਾ 299 ਕਰੋੜ ਰੁਪਏ ਦਾ ਬਜਟ 2016 ਨੀਤੀ ਹੈ ਉਹ ਜਿਹੜਾ ਕਿ ਬਜਟ ਦਿੰਦਾ ਹੈ ਉਹ ਘੋਸ਼ਿਤ ਕਰਤਾ ਜੀ ਉਹ ਅੱਜ ਵੀ ਇਹ ਗਾਉਂਡ ਇਸ ਬੇ ਪਰ ਲੰਭੋ ਨੇ ਖਤਾ ਕੀ ਸਦੀਆਂ ਨੇ ਸਜਾ ਪਈ ਔਰ ਭਗਵੰਤ ਮਾਨ ਜੀ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕੇਵਲ 40 ਕਰੋੜ ਰੁਪਏ ਦੀ ਜ਼ਮੀਨ ਉਹਨਾਂ ਨੇ ਦੇਣੀ ਸੀ ਅਧਿਕਰਨ ਕਰਨ ਦਾ ਜਿਹੜਾ ਡਿਊਟੀ ਹੈ ਉਹ ਹੁੰਦੀ ਹੈ ਸਟੇਟ ਗਵਰਨਮੈਂਟ ਦੀ 300 ਕਰੋੜ ਦੇ ਆ ਗਿਆ ਹਲੇ ਹੋਰ ਵੀ ਆਣਾ ਸੀ ਆਏਗਾ ਪਰ ਇਹਨਾਂ ਨੇ ਜ਼ਮੀਨ ਦੇਣੀ ਸੀ ਪਰ 40 ਕਰੋੜ ਰੁਪਏ ਦੀ ਜ਼ਮੀਨ ਕਿਤੇ ਭਾਜੇਪੀ ਕ੍ਰੈਡਿਟ ਨਾਲ ਲੈ ਜਾਏ ਕਿਤੇ ਮੋਦੀ ਸਾਹਿਬ ਕ੍ਰੈਡਿਟ ਨਾਲ ਲੈ ਜਾਣ ਇਹਨਾਂ ਨੇ ਜ਼ਮੀਨ ਦਾ ਅਧਿਕਾਰਨ ਨਹੀਂ ਕੀਤਾ ਹਾਲਾਂਕਿ ਸੋਸ਼ਲ ਇੰਪੈਕਟ ਅਸੈਸਮੈਂਟ ਜਿਹੜੀ ਕਿ ਐਸ ਆਈ ਏ ਜ਼ਮੀਨ ਦਾ ਪੂਰਾ ਡਾਟਾ ਦੇ ਚੁੱਕੀ ਹੈ ਕਿੰਨੇ ਹੈਕਟੇਅਰ ਜ਼ਮੀਨ ਜਿਹੜੀ ਹੈ ਉਹ ਲੈਣੀ ਹੈ ਔਰ ਉਹਦਾ ਬੜਾ ਵੱਡਾ ਮੁਆਵਜ਼ਾ ਮਿਲਣਾ ਹੈ ਬੜਾ ਖੁਸ਼ੀ ਦੇ ਨਾਲ پروجیکٹ نہیں زمین مل دی ہے پر اینا نے چالی کروڑ روپے نہیں خرچے کی اندھے نے پنجاب سرکار لی چالی کروڑ روپے نہ کانگریس نے خرچے نہ عام آدمی پارٹی نے خرچے تے آج ادھا فیدہ کی ہے کہ جتے امرس سر تو فروز پور دا رستہ جڑا ریلوے دا وہ بتی کلومیٹر کٹ جائے گا اتھے ہی امرسر تو ممبئی دا رستہ جڑا ہے گئے وہ ਲਗਭਗ 240 ਕਿਲੋਮੀਟਰ ਉਹ ਘਟ ਜਾਏਗਾ ਇਹਦਾ ਮਤਲਬ ਅਮਰitsar ਤੋਂ ਮੁੰਬਈ ਜਾਣ ਦੇ ਵਿੱਚ 5 ਘੰਟੇ ਦਾ ਸਫ਼ਰ ਘੱਟ ਹੋ ਜਾਏਗਾ ਇਹ ਇਸ ਰੇਲਵੇ ਲਿੰਕ ਦਾ ਲਾਭ ਹੈ ਤੇ ਉਸ ਲਿਹਾਜ਼ ਦੇ ਨਾਲ ਅੱਜ ਸਾਡੀ ਸਰਕਾਰ ਨੇ ਉਪਰਾਲਾ ਕੀਤਾ ਹੈ ਮੋਦੀ ਸਾਹਿਬ ਨੇ ਅਸ਼wini Vaishnaw ਜੀ ਨੇ ਬਿੱਟੂ ਜੀ ਨੇ ਔਰ ਮੈਂ ਪੁਰਾਣੇ ਮੰਤਰੀਆਂ ਨੂੰ ਵੀ ਧੰਵਾਦ ਕਰਾਂਗਾ ਸੁਰੇਸ਼ ਪ੍ਰਭੂ ਜੀ ਨੂੰ ਵੀ ਆਰ ਪਿਊਸ਼ ਗੋਇਲ ਜੀ ਨੂੰ ਵੀ ਕਿ ਉਹਨਾਂ ਦੇ ਉਪਰਾਲੇ ਦੇ ਨਾਲ ਇਹ ਪ੍ਰੋਜੈਕਟ ਉਹਨੇਪੜੇ ਚੜਨ ਜਾ ਰਿਹਾ ਹੈ ਕੱਲ ਇਹਦੀ ਘੋਸ਼ਣਾ ਰਵਨੀਤ ਸਿੰਘ ਬਿੱਟੂ ਜੀ ਨੇ ਕਰ ਦਿੱਤੀ ਹੈ ਤੇ ਮੈਂ ਸਮਝਦਾ ਕਿ ਕਾਂਗਰਸ اور ਆਮ ਆਦਮੀ ਪਾਰਟੀ ਨੂੰ ਆਪਣਾ ਆਤਮ ਚਿੰਤਨ ਕਰਨਾ ਚਾਹੀਦਾ ਹੈ ਕਿ ਜਦੋਂ ਅਸੀਂ ਕੁਰਸੀ ਤੇ ਆ ਜਾਂਨੇ ਆ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਲੋਕਾਂ ਦੀ ਭਲਾਈ ਕਿੱਥੇ ਹੈ ਤੁਸੀਂ ਸੋਚੋ 2000 ਸਾਲਾਂ ਹੀ ਸੋਲਾਈਟ ਸ਼ੁਰੂ ਹੋ ਗਿਆ ਹੁੰਦਾ ਤੇ ਅੱਜ ਅਸੀਂ ਇਹਦਾ ਲਾਭ ਉਠਾਦੇ ਹੁੰਦੇ ਸੋ ਅੱਜ ਦੇਰ ਆਏ ਦਰਸਤ ਆਏ ਸੋ ਪੰਜਾਬ ਸਰਕਾਰ ਨੂੰ ਵੀ ਮੈਂ ਕਹਾਣਾ ਪਵਤਵਾਨ ਜੀ ਨੂੰ ਕਿ ਰਾਜਨੀਤੀ ਦੇ ਉੱਪਰ ਰੁਟੋ ਪਵਤਵਾਨ ਜੀ ਸਰਕਾਰਾਂ ਮੇਸ਼ਾ ਨਹੀਂ ਰਿਆ ਕਰਦੀਆਂ ਯਾਦ ਆ ਰਹਿ ਜਾਨੀਆਂ ਸੋ ਉਸ ਕਰਕੇ ਇਹਦੇ ਵਿੱਚ ਵਿਗਨ ਨਾ ਕੋਈ ਪਾਣਾ ਹੁਣ ਨਾ ਕੋਈ ਵਿਗਨ ਪਾਣਾ ਤੇ ਲੋਕਾਂ ਨੂੰ ਸਵਰਪਿਤ ਹੋਉਂਦੇ ਨਾ ਇਹੀ ਮੈਂ ਅੱਜ ਰਿਕੁਐਸਟ ਕਰਨਾ ਔਰ ਮੈਂ ਪੱਤਰਕਾਰ ਬੰਦੂਆ ਦਾ ਸਾਰੀ ਸਮਾਜਿਕ ਸੰਸਥਾਵਾਂ ਦਾ ਬਹੁਤ ਧੰਨਵਾਦੀ ਆ ਕਿ ਇਹ ਸੰਘਰਸ਼ੇ ਜਿਨ੍ਹਾਂ ਨੇ ਸ਼ਵੇਤ ਵਾਲਿਕ ਦਾ ਸਾਥ ਦਿੱਤਾ ਔਰ ਮੈਂ ਤੁਹਾਡਾ ਸਭ ਦਾ ਆਭਾਰੀ ਆ ਕਿ ਪੰਜਾਬ ਦੇ ਹਿੱਤ ਦੇ ਅੰਮ੍ਰਿਤਸਰ ਦੇ ਹਿੱਤ ਦੇ ਇਹ ਲੜਾਈ ਅਸੀਂ ਅੱਜ ਜਿੱਤ ਲਈਏ ਧੰਨਵਾਦ ਐਨੀ ਕੁ ਇਹਦੇ ਇਲਾਵਾ ਮੈਂ ਹੋਰ ਦੱਸਣਾ ਚਾਹਨਾ ਇਹ ਅਮਰਸਰ ਦੇ ਰੇਲਵੇ ਸਟੇਸ਼ਨ ਨੂੰ ਮੈਂ ਐਮਪੀ ਬਣ ਕੇ ਵਰਲਡ ਕਲਾਸ ਬਣਾਇਆ। ਛਾਟੇ ਦੇ ਰੇਲਵੇ ਸਟੇਸ਼ਨ ਤੇ 70 ਕਰੋੜ ਰੁਪਏ ਲਾ ਕੇ ਨਵਾਂ ਆਧੁਨਿਕ ਰੇਲਵੇ ਸਟੇਸ਼ਨ ਬਣਾਇਆ। ਉਹਦੇ ਇਲਾਵਾ ਪੰਡਾਰੀ ਪੁਲ ਜਿੱਥੇ ਕਿ ਟ੍ਰੈਫਿਕ ਜਾਮ ਲੱਗੇ ਹੁੰਦੇ ਸੀ ਉਹ ਰੇਲਵੇ ਦਾ ਪੁਲ ਉਹਨੂੰ ਨਵਾਂ ਪੰਡਾਰੀ ਪੁਲ ਬਣਾਇਆ। ਇਹ ਰੇਲਵੇ ਅਜੋ ਜਿਆਦਾ ਹਰਵੰਦਰ ਵੀ। ਇਹ ਰੇਲਵੇ ਓਵਰ ਬ੍ਰਿਜ ਬਣਾਇਆ ਜੀ। ਜਿਹੜਾ ਕਿ ਪੁਰਾਣੀ ਅਮਰਸਰ ਸ਼ਹਿਰ ਨੂੰ ਸਿਵਲ ਲਾਈਨ ਦੇ ਨਾਲ ਜੋੜਦਾ ਜੋ ਸਮਰਪਿਤ ਹੈ ਅਮਰਸਰ ਨਿਵਾਸੀਆਂ ਨੂੰ ਔਰ ਹੁਣ ਰੀਗੋ ਬ੍ਰਿਜ ਜਿਹੜਾ ਕਿ ਬਹੁਤ ਚਰਮੜਾਈ ਹਾਲਤ ਦੀ ਸੀਗਾ ਉਹ ਵੀ ਮੈਂ ਪਾਸ ਕਰਵਾਤਾ ਰੀਗੋ ਬ੍ਰਿਜ ਤੇ ਕੰਮ ਚੱਲ ਰਿਹਾ ਔਰ ਬਹੁਤ ਜਲਦੀ ਇਹ ਰੀਗੋ ਬ੍ਰਿਜ ਵੀ ਅਮਰਸਰ ਨਿਵਾਸੀਆਂ ਨੂੰ ਸਮਰਪਿਤ ਹੋ ਜਾਏਗਾ ਇਹ ਛਾਡੇ ਬੜੀ ਦਿੱਕਤ ਸੀ ਸਾਰਾ ਜਿਹੜਾ ਮਾਲ ਗੱਡੀਆਂ ਦਾ ਪਾਲ ਸੀ ਉਹ ਛਾਟੇ ਆਲੋਡ ਹੁੰਦਾ ਸੀ ਲੋਕ ਬਿਮਾਰ ਹੋ ਰਹੇ ਸੀ ਕੈਂਸਰ ਹੋ ਰਿਆ ਸੀ ਲੋਕਾਂ ਨੂੰ ਉਹ ਛਾਟੇ ਵਾਲਾ ਜਿਹੜਾ ਸਿਗਾ ਉਹਨੂੰ ਬਾਰਡਰ ਦੇ ਨਜ਼ਦੀਕ ਸ਼ਿਫਟ ਕਰਵਾਇਆ ਔਰ ਅੱਜ ਛਾਟੇ ਦੇ ਵਿੱਚ ਕੋਈ ਆਲੋਡਿੰਗ ਜਿਹੜੀ ਹੈ ਨਹੀਂ ਹੁੰਦੀ ਜਿਹਦੇ ਕਰਕੇ ਲੋਕਾਂ ਦੀ ਸਿਹਤ ਜਿਹੜੀ ਹੈ ਉਹਨੂੰ ਖਾਸੇ ਸ਼ਿਫਟ ਕਰਾਇਆ ਜੀ ਉਹ ਆਲੋਡਿੰਗ ਵਾਲਾ ਜਿਹੜਾ ਸਿਗਾ ਔਰ ਹੋਰ ਵੀ ਮੈਂ ਪਾਸ ਕਰਾ ਰੱਖੇ ਨੇ ਜਿਹੜੇ ਕਿ ਭਗਵਤਵਾਲ ਜੀ ਦੀ ਸਰਕਾਰ ਤੇ ਕਾਂਗਰਸ ਸਰਕਾਰ ਦੇ ਸਹਿਯੋਗ ਨਾਲ ਮਿਲਣ ਕਰਕੇ हट ਗਏ ਹੋਏ ਨੇ ਮੈਂ ਸ਼ਵਾਲੇ ਵਾਲਾ ਜਿਹੜਾ ਫਾਟਾ ਜਿੱਥੇ ਲੋਕ ਘਟੇ ਫਸੇ ਰਹਿੰਦੇ ਨੇ ਉਹ ਹੋਰ ਵੀ ਜੀ ਪਾਸ ਕਰਾਇਆ ਹੈ ਮੈਂ ਵੱਲਾ ਫਾਟਕ ਜਿਹੜਾ ਉਹ ਵੀ ਪਾਸ ਕਰਾਇਆ ਹੋਇਆ ਹੈ ਜਿਹੜਾ ਕਿ ਅੱਜ ਪੰਜਾਬ ਸਰਕਾਰ ਤੇ ਕਰਕੇ ਨਹੀਂ ਬਣ ਪਾ ਰਿਹਾ ਉਹ ਜਗਾ ਨਹੀਂ ਦੇ ਰਹੇ ਧੂਮੀ ਨਹੀਂ ਦੇ ਰਹੇ ਇੱਕ ਹੋਰ ਉਪਲਬਧੀ ਹੈ ਵੇਰ ਕਾ ਜਿਹੜਾ ਓਵਰ ਬ੍ਰਿਜ ਹੈ ਉੱਥੇ ਵੀ ਲੋਕ ਫਸੇ ਰਹਿੰਦੇ ਸੀ ਰੇਲਵੇ ਲਾਈਨ ਤੇ ਤੁਹਾਨੂੰ ਪਤਾ ਹੈ ਵੇਰਕੇ ਉਹ ਵੀ ਮੈਂ ਪਾਸ ਕਰਵਾਇਆ ਜਿੱਥੇ ਰੇਲਵੇ ਓਵਰ ਬ੍ਰਿਜ ਹੈ ਜਿਹਦੇ ਕਰਕੇ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲਦਾ ਇਹ ਸਾਰਾ ਜੋ ਸੇਵਾ ਮੇਰੀ ਹੈ ਇਹ ਗੁਰੂ ਨਗਰੀ ਨਿਵਾਸੀਆਂ ਨੂੰ ਸਮਰਪਿਤ ਹੈ ਮੇਰੀ ਪਾਰਟੀ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਜਿੱਥੇ ਮੈਨੂੰ ਮੇਅਰ ਦੀ ਸੇਵਾ ਦਿੱਤੀ ਜਿੱਥੇ ਮੈਨੂੰ ਮੈਂਬਰ ਪਾਰਲੀਮੈਂਟ ਦੀ ਸੇਵਾ ਦਿੱਤੀ ਔਰ ਮੋਦੀ ਸਾਹਿਬ ਨੇ ਮੈਨੂੰ ਸੱਤ ਸਟੈਂਡਿੰਗ ਕਮੇਟੀਆਂ ਦਾ ਮੈਂਬਰ ਬਣਾਇਆ ਜਿਹਦੇ ਰੇਲਵੇ ਕਮੇਟੀ ਵੀ ਸੀ ਉਹਦਾ ਵੀ ਲਾਭ ਹੋਇਆ ਉੱਥੇ ਹੀ ਮੈਂ ਧੰਨਵਾਦੀ ਆ ਗੁਰੂ ਔਰ ਮੈਨੂੰ ਪੰਜਾਬ ਭਾਜਪਾ ਦਾ ਪ੍ਰਧਾਨ ਵੀ ਬਣਾਇਆ ਉਹ ਵੀ ਇੱਕ ਤਾਕਤ ਸੀ ਜੋ ਮੈਂ ਅੰਮ੍ਰਿਤਸਰ ਦੇ ਵਿਕਾਸ ਦੇ ਲਈ ਜਿਹੜੀ ਲਈ ਔਰ ਮੇਰਾ ਨਾਰਾ ਹੈ ਸਵਦਾ ਨਾਰਾ ਬਣ ਜਾਏ ਅਸੀਂ ਸਾਬਿਕ ਹੋ ਜਾਈਏ ਰਾਜਨੀਤੀ ਦੇ ਉੱਪਰ ਉੱਠ ਕੇ ਧਰਮ ਦੇ ਉੱਪਰ ਉੱਠ ਕੇ ਸਮਾਜ ਸੰਪਰਦਾਏ ਦੇ ਉੱਪਰ ਉੱਠ ਕੇ ਜਾਤੀ ਦੇ ਉੱਪਰ ਉੱਠ ਕੇ ਅੰਮ੍ਰਿਤਸਰ ਜਿਹੜਾ ਵਿਕਸਿਤ ਅਬਰਸਰ ਤੇ ਪ੍ਰਧਾਨ ਮੰਤਰੀ ਜੀ ਦਾ ਨਾਰਾ ਵਿਕਸਿਤ ਭਾਰਤ